ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ। ਦੇਖੋ, ਜਿਹੜੀ ਅਸੀਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ, ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ, ਏਜੰਸੀਆਂ ਦੁਖੀ ਨੇ। ਸਾਰੇ ਨਹੀਂ ਮੈਂ ਕਹਿੰਦਾ, ਕੁਝ ਚੈਨਲ ਵੀ ਔਖੇ ਨੇ। ਦੈਨਿਕ ਸਵੇਰਾ ਨੇ ਪਹਿਲੋਂ ਇਹ ਖਬਰ ਛਾਪੀ, ਮਨਜੀਤ ਰਾਏ, ਅਮਰਜੀਤ ਮੋੜੀ ਮੋਰਚਾ ਛੱਡ ਕੇ ਚਲੇ ਗਏ ਆ। ਉਹ ਬੇਬੁਨਿਆਦ ਨਿਕਲੀ। ਇਹ ਤੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ ਪੰਧੇਰ ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ, ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ, ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੋ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ। ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, ਤਿੰਨ ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ, ਗਾਇਕਾਂ ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀਦਾਸਪੁਰਾ, ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ, ਤਗੜੇ ਹੋ ਜਾਓ, ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ। ਤਗੜੇ ਹੋ ਕੇ ਜਿਹੜਾ ਵਾ ਰੇਲ ਰੋਕੋ ਕਾਮਯਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ। ਧੰਨਵਾਦ।